ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜੇ ਮਾਲਕ ਬਖਸ਼ ਕਰ ਰਹੇ ਆ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਤ੍ਰਿਸ਼ਨਾ ਕਿਹਨੂੰ ਕਹਿੰਦੇ ਆ? ਲਾਲਚ, ਨਿੰਦਿਆ, ਚੁਗਲੀ, ਕਿਸੇ ਨੂੰ ਮਾੜਾ ਕਹਿਣਾ, ਆਪਣਾ ਚੰਗਾ ਮੰਨਣਾ। ਦੋ ਸੌ ਇਕਿਆਸੀ ਅੰਕ ਤੇ ਸੁਖਮਨੀ ਸਾਹਿਬ ਦੇ ਵਿੱਚ ਪੰਜਵੇਂ ਪਾਤਸ਼ਾਹ ਮੇਰੇ ਮਾਲਕ ਬਖਸ਼ ਕਰ ਰਹੇ ਆ ਵੀ ਆਪਦੀ ਸਿਆਣਪ ਛੱਡ ਦਿਓ। ਜਿੱਥੇ ਗੁਰੂ ਨਾਨਕ ਵੀ ਸਟਾਰਟ ਕਹਿੰਦੇ ਆ, ਸਹਿ ਸਿਆਣਪ ਲੱਖ ਤਾਂ ਇੱਕ ਨਾ ਚੱਲੇ ਨਾਲ। ਤਜੋ ਸਿਆਣਪ ਸੁਰਜ ਨੂੰ ਸਿਮਰੋ ਹਰ ਹਰ ਰਾਏ। ਵੀ ਆਪਦੀ ਸਿਆਣਪ ਛੱਡ ਕੇ ਮਾਲਕ ਨੂੰ ਯਾਦ ਕਰੋ, ਮਾਲਕ ਨੂੰ ਹਿਰਦੇ ਵਿੱਚ ਵਸਾਓ, ਜੋ ਸਭ ਦੇ ਸਮਾਇਆ ਹੈ ਘਟ ਘਟ ਵਿੱਚ, ਉਹ ਕੀ ਆ? ਨਾਮ ਆ। ਜਾਂ ਨਾਮ ਦੇ ਨਾਲ ਪਿਆਰ ਪੈ ਜੂ, ਭਾਵਨਾ ਪੈ ਜੂ, ਫਿਰ ਸਾਡਾ ਜੀ ਜਨਮ ਮਰਨ ਕੱਟ ਜਾਊ। ਅਸੀਂ ਉਹਦੀ ਦਿਨ ਤੇ ਰਾਤ ਉਸਤਤ ਕਰਾਂਗੇ। ਕਿਉਂ? ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਰਾਸ। ਤੁਰਦੇ ਫਿਰਦੇ ਬਹਿੰਦੇ ਉੱਠਦੇ ਕਰਮ ਦੇ ਨਾਲ ਉਹਦੇ ਵਿੱਚ ਰਹਿਣਾ, ਨਾਲ ਖੇਡ 'ਚ ਸਿਮਰ ਸਿਮਰ ਹਰ ਕਾਰਨ ਕਰਨਾ, ਫਿਰ ਦੁੱਖ ਨਹੀਂ ਹੁੰਦਾ ਕੋਈ ਨਾ। ਜਿਹੜਾ ਫਿਰ ਉਹਦਾ ਕੋਈ ਮਾੜਾ ਸੋਚਦਾ, ਉਹਨੂੰ ਮਾਲਕ ਆਪ ਮਾਰਦਾ। ਮਾਲਕ ਦੱਸਦੇ ਆ ਵੀ ਸੰਤ ਕੇ ਦੋਖੀ ਕੀ ਜੜ ਕਿਛ ਨਾਹਿ। ਵੀ ਜਿਹੜਾ ਸੰਤ ਨਾਲ ਵੈਰ ਕਰਦੇ ਆ, ਉਹਨਾਂ ਜੜ ਨਹੀਂ ਹੁੰਦੀ ਹੈਗੀ, ਉਹਨਾਂ ਨਿਸ਼ਚਲ ਘਰ ਨਹੀਂ ਹੁੰਦਾ ਹੈਗਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ, ਇਸ ਤਰ੍ਹਾਂ ਤੜਫਦਾ। ਮੱਛੀ ਪਾਣੀ ਤੋਂ ਬਿਨਾਂ ਖਤਮ ਹੋ ਜਾਂਦੀ ਆ। ਕਹਿੰਦੇ ਸੰਤ ਕਾ ਦੋਖੀ ਇਉਂ ਬਿਲਲਾਏ, ਜਿਉ ਜਲ ਬਿਹੁਨ ਮਛਲੀ ਤੜਫਾਏ। ਜੇ ਕੋਈ ਉਹਦੀ ਨਿੰਦਿਆ ਕਰਦਾ, ਉਹ ਮਾਲਕ ਦਾ ਤਾਂ ਪ੍ਰਵਾਨ ਨਹੀਂ ਹੈਗਾ। ਤਾਂ ਸੰਤ ਕਾ ਦੋਖੀ ਸਦ ਮਿੱਥਿਆ ਕਹਿਤ, ਕਿਰਤ ਨਿੰਦਿਆ ਕਾ ਧੁਰ ਹੀ ਪਾਏ ਪਾਇਆ। ਵੀ ਆਪਦੀ ਸਿਆਣਪ ਛੱਡ ਕੇ ਉਸ ਮਾਲਕ ਦੀ ਸਿਆਣਪ ਲਾਓ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਪਉ ਜਾਏ।
ਹੁਣ ਜਿਹੜੀ ਸਿਆਣਪ ਆ ਆਪਣੀ, ਉਹਨੂੰ ਛੱਡ ਕੇ ਮਾਲਕ ਨੇ ਤਾਂ ਸਪਸ਼ਟ ਕਰਤਾ। ਬਹੁਤ ਭਾਗਾਂ ਵਾਲੀਆਂ ਬੀਬੀਆਂ ਬੁੱਧਵਾਰ ਵਾਲੇ ਦਿਨ ਸੁਖਮਨੀ ਸਾਹਿਬ ਕਰਦੀਆਂ, ਪਰ ਉੱਤੇ ਸੁਖਮਨੀ ਦਾ ਪਹਿਰਾ ਦੇਣਾ ਕੀ ਕਹਿ ਰਿਹਾ। ਅਸੀਂ ਮੜੀਆਂ ਮਸਾਣੀਆਂ ਨਹੀਂ ਪੂਜਣੀਆਂ, ਨਾ ਕਿਸੇ ਬੰਦੇ ਨੂੰ ਪੂਜਣਾ, ਗੁਰਬਾਣੀ ਦਾ ਆਧਾਰ। ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਜੇ ਅਸੀਂ ਬੰਦੇ ਦੀ ਟੇਕ ਲਾਵਾਂਗੇ, ਅਸੀਂ ਬਿਰਥੇ ਚਲੇ ਜਾਵਾਂਗੇ। ਜੇ ਸਤਿਗੁਰ ਦੀ ਓਟ ਲਵਾਂਗੇ, ਸਾਹਮਣੇ ਖਾਲੀ ਖਲਾ ਦੀ, ਫਿਰ ਅਸੀਂ ਮਾਲਕ ਦਾ ਪ੍ਰਵਾਨ ਹੁੰਦੇ ਹਾਂ। ਸੰਤਾਂ ਨੇ ਪੁੱਛਣਾ ਪੈਂਦਾ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕੇ ਭਗਵਾਨ। ਦੇਣ ਵਾਲੇ ਇੱਕੋ ਹੀ ਸਭ ਨੂੰ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ, ਚਾਹੇ ਅਮੀਰ ਆ ਚਾਹੇ ਗਰੀਬ ਆ, ਮਾਲਕ ਆਪ ਦਿੰਦਾ। ਜਿਵੇਂ ਬਾਰਿਸ਼ ਪੈਂਦੀ ਹੈ ਨਾ, ਥੱਲੇ ਧਰਤੀ ਪਾਣੀ ਬਹੁਤ ਜ਼ਿਆਦਾ ਆ, ਧਰਤੀ ਨੂੰ ਪਾਣੀ ਦੀ ਲੋੜ ਨਹੀਂ, ਕਿਉਂ ਪਾਣੀ ਥੱਲੇ ਲੱਗ ਰਿਹਾ। ਇਸੇ ਤਰ੍ਹਾਂ ਆਪਣੇ ਵਿੱਚ ਨਾਮ ਵਸਿਆ ਹੋਇਆ, ਜਿਵੇਂ ਬਾਰਿਸ਼ ਪੈਂਦੀ ਆ ਉਹ ਚੰਗਾ ਮੰਦਾ ਦੇਖਦੀ ਨਹੀਂ ਹੈਗੀ। ਇਸੇ ਤਰ੍ਹਾਂ ਅਸੀਂ ਨਾਮ ਨੂੰ ਪ੍ਰਗਟ ਕਰਨ ਦੀ ਖਾਤਰ ਜਿਹੜਾ ਆਪਣੇ ਅੰਦਰ ਆ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰਿਆ, ਨਾਮ ਰਤਨ ਤਿੰਨਾਂ ਹਿਰਦੇ ਪ੍ਰਗਟਿਆ, ਜੋ ਗੁਰ ਸੁਣਾਈ ਚ ਭਜ ਪਿਆ। ਉਹਨਾਂ ਨੇ ਆਪਣੇ ਆਪ ਨੂੰ ਤਿਆਗਣਾ ਹੁੰਦਾ, ਆਪੇ ਆਪਣੇ ਆਪ ਨੂੰ ਸੰਤ ਦੇ ਹਵਾਲੇ ਕਰਨਾ। ਕਿਉਂ? ਇਹ ਤਨ ਵੇਚੀ ਸੰਤ ਵੈ ਪਿਆਰੇ ਪ੍ਰੀਤਮ ਦੇ ਮਿਲਾਏ। ਸੰਤ ਉਹ ਹੁੰਦਾ ਜਿਹੜਾ ਕਿ ਆਪਦੇ ਨਾਲ ਨਹੀਂ ਜੋੜਦਾ। ਸੰਤ ਉਹ ਹੁੰਦਾ ਜਿਹੜਾ ਆਮ ਗ੍ਰਸਤ ਵਿੱਚ ਰਹਿੰਦਾ, ਉਹ ਨਹੀਂ ਸੰਤ ਹੈਗਾ ਅਸੀਂ ਕੱਪੜੇ ਦੇਖ ਕੇ ਸੰਤ ਬਣਾ ਲੈਂਦੇ ਹਾਂ ਵੀ ਗੁਰੂ ਰੰਗ ਚਾੜ੍ਹ ਕੇ ਅਸੀਂ ਆ ਗਏ, ਸੋਟੀ ਡੰਡਾ ਹੱਥ 'ਚ ਫੜ ਲਿਆ, ਸਿਰ ਮਨਾ ਲਿਆ, ਸੰਤ ਨਹੀਂ ਹੈਗੇ, ਠੱਗ ਆ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਸੰਤ ਦੀ ਅਵਸਥਾ ਕੀ ਆ? ਉਹਦੇ ਅੰਦਰ ਆਨੰਦ ਸਭ ਚੱਲਦਾ, ਉਹ ਰਸ ਪੀਂਦਾ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਉਹ ਤੁਹਾਡੇ ਅੰਦਰ ਤੁਸੀਂ ਆਪਣੇ ਆਪ ਨੂੰ ਵਿਚਾਰ ਕਰਨੀ, ਸਾਡੇ ਅੰਦਰ ਰਸ ਆ ਰਿਹਾ, ਆਨੰਦ ਸਭ ਸੁਣ ਰਿਹਾ। ਜਿੱਥੇ ਕਹਿੰਦੇ ਆਨੰਦ ਸੁਣੋ ਬੜ ਭਾਗੀ ਉਹ ਸਗਲ ਮਨੋਰਥ ਪੂਰੇ, ਫਿਰ ਤੁਸੀਂ ਭਾਗਾਂ ਵਾਲੇ ਬਣ ਸਕਦੇ। ਜਿਸ ਕੇ ਦੀਏ ਰਹੇ ਉਗਾਏ, ਕਹਿੰਦਾ ਜਿਹੜਾ ਆਪ ਦੇ ਰਿਹਾ ਮਾਲਕ, ਉਹ ਦੇ ਕੇ ਮੰਗਦਾ ਨਹੀਂ ਹੈਗਾ। ਉਹਨਾਂ ਫਿਰ ਲਾਲਚ ਨਹੀਂ ਪੈਂਦਾ, ਬਹੁਰ ਨਾ ਤ੍ਰਿਸ਼ਨਾ ਲੱਗ ਗਿਆ, ਉਹਨਾਂ ਦੇ ਮਾਇਆ ਜ਼ੋਰ ਨਹੀਂ ਪਾ ਸਕਦੀ। ਜਿਹੜੀ ਮਾਇਆ ਵਾ ਜ਼ੋਰ ਨਹੀਂ ਪਾ ਸਕਦੀ। ਮਾਇਆ ਕੀ ਹੈ? ਸਰੀਰ ਮੂਲਾ ਮਾਇਆ, ਧੱਕਾ ਨਹੀਂ ਕਰ ਸਕਦਾ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹੱਥ। ਫਿਰ ਕਹਿ ਰਿਹਾ ਇਹ ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈਗਾ। ਇਹਦਾ ਕਿਹੜੇ ਮੌਕੇ ਹਵਾ ਬੰਦ ਕਰਤੀ, ਫੂਕ ਨਿਕਲ ਗਈ, ਖਤਮ, ਤੁਹਾਡੇ ਸਾਹਮਣੇ ਹੀ ਆ। ਕੋਈ ਇਹ ਥੋੜ੍ਹਾ ਦੇਖਦਾ ਵੀ ਇਹ ਪੰਜਾਹ ਸਾਲ ਦਾ, ਚਾਲੀ ਸਾਲ ਦਾ, ਦਸ ਸਾਲ ਦਾ, ਇੱਕ ਸਾਲ ਦਾ ਬੱਚਾ ਵਾ। ਜਾਂ ਹਵਾ ਬੰਦ ਕਰਤੀ ਉਹਨੇ, ਖਤਮ, ਫਿਰ ਆਪਣੇ ਹੱਥ ਕੀ ਆ?
ਤਿਸ ਕਾ ਹੁਕਮ ਬੂਝ ਸੁਖ ਹੈ, ਉਹਦਾ ਹੁਕਮ ਜਾਂ ਹੁਕਮ ਮੰਨਾਂਗੇ ਨਾ, ਸੁਣੀਏ ਮੰਨੀਏ ਮਨ ਕੀਤਾ ਵਾ, ਫਿਰ ਪਿਆਰ ਪੈਂਦਾ। ਹੁਕਮੀ ਕਾਰ ਕਰਾਏ। ਜਾਂ ਹੁਕਮ ਬਦਲਿਆ, ਹੁਕਮ ਕੀ ਆ? ਏਕੋ ਨਾਮ ਹੁਕਮ ਨਾਨਕ ਸਤਿਗੁਰ ਦੀਆ ਬੁਝਾਈ। ਹੁਕਮ ਜਿਹਨਾਂ ਅਸੀਂ ਤਰਨਾ। ਹੁਣ ਇਸ ਤ੍ਰੈ ਗੁਣ ਦੇ ਵਿੱਚ YouTube 'ਤੇ ਧਿਆਨ ਸੱਚ ਲਾ ਲਓ ਜੀ, ਟਾਲੀ ਲਾ ਲਓ, ਜਾਂ ਗਾਹਾਂ ਲੈ ਕੇ ਜਾਣਾ ਨਹੀਂ ਕੋਈ, ਅਸੀਂ ਤਾਂ ਦੇ ਰਸਤੇ ਪੈ ਜਾਂਗੇ। ਜਿਹੜਾ ਦਿਲ ਮਿਲਿਆ ਹੈ ਉਹ ਹੀ ਲੈ ਕੇ ਜਾ ਸਕਦਾ। ਜੋ ਦਿਲ ਮਿਲਿਆ ਮਿਲ ਰਿਹਾ ਮਿਲਿਆ ਕਈ ਰਸੋਈ। ਜਿਹੜਾ ਉਹ ਜਗ੍ਹਾ ਸੁੰਨ ਵਿੱਚ ਗਿਆ ਹੈ, ਕਿਉਂ ਸੁੰਨ ਆਪਣਾ ਘਰ ਆ। ਸੁੰਨ ਸਮਾਧ ਗੁਫਾ ਤੇ ਆਸਣ, ਕੇਵਲ ਪਾਰ ਬਹਿਣ ਦੇ ਬਾਸਣ। ਭਗਤ ਪਰਾਸਾ ਗੋਸ਼ਟ ਕਰਦੀ, ਭਗਤੀ ਆ ਮਾਲਕ ਦੇ ਦਰ ਦੀ ਆ, ਹੋਰ ਕਿਤੇ ਭਗਤ ਨਾ ਹੋਈ ਬਿਨ ਸਤਿਗੁਰ ਕੇ ਉਪਦੇਸ਼। ਮਾਲਕ ਦੇ ਉਪਦੇਸ਼ ਤੋਂ ਬਿਨਾਂ ਭਗਤੀ ਨਹੀਂ ਹੈਗੀ। ਜਿਹੜਾ ਅਸੀਂ ਇਹ ਵਿਚਾਰ ਕਰਨਾ ਵਾ, ਜਿਹੜਾ ਅਸੀਂ ਇਹ ਸਿਮਰਨ ਕਰਨਾ ਵਾ, ਇਹ ਸਿਰਫ ਤਨ ਦੇ ਕਲੇਸ਼ ਨੂੰ ਖਤਮ ਕਰਨਾ। ਜੇ ਸੁਖਮਨੀ ਸਾਹਿਬ ਸਟਾਰਟ ਕਹਿੰਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮੈਂ ਮਿਟਾਵੋ। ਬਈ ਉਸ ਨੂੰ ਸਿਮਰਨਾ ਮਾਲਕ ਨੂੰ, ਉਹਨੂੰ ਕੰਠ ਵਿੱਚ ਪਰੋਣਾ। ਕੀ ਕਹਿੰਦਾ ਮਾਲਕ? ਤਿਸ ਕਾ ਨਾਮ ਰਖ ਕੰਠ ਪਰੋਏ। ਕੰਠ ਦੇ ਵਿੱਚ, ਹਿਰਦੇ ਵਿੱਚ। ਜੇ ਕਹਿੰਦਾ ਮੇਰੇ ਹੀਏ ਰਤਨ ਨਾਮ ਹਰ ਵਸਿਆ, ਗੁਰ ਹੱਥ ਮੇਰੇ ਮਾਥਾ, ਤੁਰਦੇ ਫਿਰਦੇ ਬਹਿੰਦੇ ਉੱਠਦੇ। ਜਾਂ ਕੰਠੇ ਪਰੋਆ ਗਿਆ, ਕੰਠ ਲਾਏ ਅਬਗੁਣ ਸਭ ਮਿਟੇ, ਦਿਆਲ ਪ੍ਰਭ ਪਸੰਦ। ਅਸੀਂ ਮਾਲਕ ਦਾ ਪਰਵਾਨੇ ਹਾਂ। ਸਿਮਰ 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 ਪ੍ਰਭ ਸੋਏ, ਨਾਨਕ ਵਿਘਨ ਨ ਲਾਗੇ ਕੋਈ। ਫਿਰ ਉਹਨੂੰ ਵਿਘਨ ਨਹੀਂ ਲੱਗਦਾ, ਜਨਮਾਂ ਤੋਂ ਰਹਿਤ ਹੋ ਜਾਂਦਾ। ਉਹ ਹਰ ਵਕਤ ਮਾਲਕ ਦੀ ਉਹਦੀ ਉਸਤਤ ਕਰਦਾ, ਉਹਦੀਆਂ ਨਿਸ਼ਾਨੀਆਂ ਮਿਲ ਗਈਆਂ ਉਹ ਸੰਤ ਦੀਆਂ। ਕਰਮ ਵੀ ਕਰਦਾ, ਕੋਈ ਦਿਹਾੜੀ ਕਰਦਾ, ਕੋਈ ਨੌਕਰੀ ਕਰਦਾ, ਕੋਈ ਬਿਜ਼ਨਸ ਕਰਦਾ, ਕੁਛ ਕਰਦਾ ਹੈਗਾ, ਪਰ ਉਹਦੀ ਨਿਸ਼ਾਨੀ ਅਲੱਗ ਹੋ ਜਾਂਦੀ ਆ। ਉਹ ਮਾਲਕ ਦੀ ਨਿਰੰਕਾਰ ਦੀ ਓਟ ਲੈ ਕੇ ਚੱਲਦਾ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਸਤ ਮਨ ਸੱਚ, ਉਹ ਸਾਹਮਣੇ ਸੱਚ ਨੂੰ ਦੇਖ ਕੇ ਕਰਮ ਕਰਦਾ ਸਾਰਾ। ਜਿਵੇਂ ਗੁਰ ਆਪਾਂ ਕਹਿੰਦੇ ਨਾ ਫਟਾਫਟ ਗੁਰੂ ਨਾਨਕ ਨੇ ਹਲ ਚਲਾ, ਠੀਕ ਹੈ, ਬਿਲਕੁਲ ਚਲਾਇਆ, ਪਰ ਅਸੀਂ ਉਹਦੇ ਉਸੂਲ 'ਤੇ ਨਹੀਂ ਚੱਲੇ ਹੈਗੇ।
ਅਸੀਂ ਬਾਣੀ ਪੜ੍ਹ ਲਈ ਰੱਬ ਬਣ ਗਏ, ਨਹੀਂ, ਬਿਲਕੁਲ ਨਹੀਂ। ਅਸੀਂ ਮਤਲਬ ਨਾਲ ਕਰਮ ਕਰਨਾ, ਕਰਮ ਧਰਮ ਦੇ ਵਿੱਚ ਉੱਪਰ ਚੱਲ ਜਾਓ। ਜੇ ਕਰਮ ਕਰੋਗੇ ਫੁਰਨਾ ਖਤਮ, ਫੁਰਨੇ ਕਰਮ ਨਾਲ ਖਤਮ ਹੁੰਦੇ ਆ। ਜਦ ਸਰੀਰ ਨੂੰ ਦਵੋਗੇ ਨਾ ਖਾਣ ਨੂੰ ਫਿਰ ਕਰੂਗਾ। ਮਾਲਕ ਬਖਸ਼ ਕਰਦੇ ਆ ਵੀ ਜਪੀਏ ਨਾਮ, ਜਪੀਏ ਅੰਨ, ਅੰਨ ਵੀ ਖਾਣ ਲੱਗੇ ਨਾ ਰੱਬ ਦਾ ਨਾਮ ਲੈਣਾ ਚਾਹੀਦਾ। ਦੇਖੋ ਹੈ ਤਾਂ ਉਹਦਾ, ਖਾਂਦਾ ਵੀ ਉਹ ਆਪ ਹੀ ਆ। ਇਹ ਸਰੀਰ ਮੂਲਾ ਮਾਇਆ, ਇਹ ਸਾਡਾ, ਅਸੀਂ ਤਾਂ ਇੱਕ ਕਿਰਾਏਦਾਰ ਆ ਉੱਥੇ, ਜਾਂ ਮਰਜ਼ੀ ਕੱਢ ਸਕਦਾ ਵਿੱਚ, ਜਿਵੇਂ ਕਿਰਾਏਦਾਰ ਹੁੰਦਾ ਨਾ, ਕਿਰਾਇਆ ਨਹੀਂ ਦਿੰਦਾ, ਇਸ ਤਰ੍ਹਾਂ ਮਨ ਨੂੰ ਜਾਂ ਮਰਜ਼ੀ ਕੱਢ ਲਵੇ। ਤਾਂ ਕਹਿੰਦਾ ਖੇਤ ਖਸਮ ਕਾ ਰੱਖਾ ਉੱਠ ਜਾਏ। ਸਾਨੂੰ ਇਹਦਾ ਭੇਦ ਲੱਗ ਗਿਆ, ਪਤਾ ਲੱਗ ਗਿਆ ਵੀ ਮਾਲਕ ਦਾ ਖੇਤ ਆ, ਸਰੀਰ ਆ, ਫਿਰ ਸਾਡਾ ਇੱਥੇ ਮਿਹਰ ਤੇਰ ਕਾਹਦੀ। ਤਾਂ ਹੀ ਕਹਿੰਦਾ ਏਹੜ ਤੇੜ ਸਰ ਤੂੰ ਗੁਰ ਕਾ ਸਦ ਪਛਾਣ, ਸਤਿਗੁਰ ਅੱਗੇ ਢਹਿ ਪਾ ਸਭ ਕੁਝ ਜਾਣੀ ਜਾਣ। ਮਾਲਕ ਸਾਹਮਣੇ ਖਾਲੀ ਖਲਾ ਜਾ, ਮਨ ਨੂੰ ਮਨਾ ਲਾ। ਤਾਂ ਹੀ ਮਾਲਕ ਕਹਿੰਦਾ ਬਿਹਾਰ ਸੱਚ ਸਚਨਾਗਾਰ ਨਿਰਮਲ ਰਸਨਾ ਅੰਮ੍ਰਿਤ ਪੀਓ, ਫਿਰ ਰਸ ਆਉਣ ਲੱਗ ਜੂਗਾ। ਸਦਾ ਸਹੇਲਾ ਕਰ ਲੈ ਜੀਓ, ਸਦਾ ਸੁੱਖ ਰਹੋਗੇ ਕਰਮ ਦੇ ਨਾਲ। ਤੁਹਾਨੂੰ ਪਤਾ ਨਹੀਂ ਲੱਗੂਗਾ। ਦੇਖੋ ਵਿਚਾਰ ਕਰਕੇ ਨਾਮ ਨੂੰ ਸੁਣੋਗੇ ਅੰਦਰੋਂ ਪਹਿਲਾਂ, ਜੇ ਨਹੀਂ ਪ੍ਰਗਟ ਹੋਇਆ ਤਾਂ ਮੁੱਖ ਨਾਲ ਮਾੜਾ ਮਾੜਾ ਬੋਲਣ ਵਾਲੇ ਆਪਦਾ ਕਰਮ ਕਰੋ। ਕੋਈ ਵੀ ਬਿਜ਼ਨਸ ਦਾ, ਦਿਹਾੜੀ ਜੋ ਵੀ ਕਰਦਾ, ਨੌਕਰੀ ਕਰਦਾ। ਫਿਰ ਰਾਤ ਨੂੰ ਥੋੜ੍ਹਾ ਸਿਮਰਨ ਕਰਕੇ ਸੁਣ ਵਿੱਚ ਧਿਆਨ ਲਾ ਕੇ ਪਾਓ, ਤੁਹਾਡਾ ਪੈਣ ਦਾ, ਉੱਠਣ ਦਾ, ਬੈਠਣ ਦਾ ਫਰਕ ਪੈ ਜਾਊਗਾ। ਤੁਹਾਡਾ ਮਨ ਮਾਰਗ 'ਤੇ ਚੱਲ ਪਊ ਉੱਤੇ। ਤਾਂ ਹੀ ਤਾਂ ਮਾਲਕ ਕਹਿੰਦੇ ਆ ਨਾ, ਸਦਾ ਸਹੇਲਾ ਕਰ ਲੈ ਜੀਓ, ਫਿਰ ਸਹੇਲੇ ਹੋ ਜਾਓਗੇ। ਨੈਣੋ ਪੇਖ ਠਾਕੁਰ ਰੰਗ, ਸਭ ਨੂੰ ਰੱਬ ਦੇਖੋਗੇ ਜਿਹੜੇ ਬੈਠੇ ਆ। ਇਹ ਸੰਗ ਦੇ ਬੈਠੇ ਆ, ਰੱਬ ਦਾ ਰੂਪ ਆ। ਸਭ ਗੋਬਿੰਦ ਆ, ਸਭ ਗੋਬਿੰਦ ਆ, ਗੋਬਿੰਦ ਵੀ ਨਹੀਂ ਕੋਈ। ਜਾਏ ਭੇਤ ਆ ਕੇ ਪਤਾ ਲੱਗਿਆ। ਸਾਧ ਸੰਗ ਬਿਨਸੇ ਸਭ ਸੰਗ, ਸਾਧ ਸੰਗ ਨਾਲ ਜਿਹੜਾ ਪੰਜਾਂ ਦਾ ਸੰਗ ਆ ਉਹ ਖਤਮ ਹੋ ਜਾਊਗਾ, ਜਿਹੜੇ ਸਾਨੂੰ ਪੁੱਠੇ ਰਸਤੇ ਪਾ ਕੇ ਜਾ ਰਿਹਾ। ਫਿਰ ਅਸੀਂ ਉਹ ਮਾਲਕ ਦੇ ਚਰਨ ਫੜ ਲਾਂਗੇ। ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਜਿਵੇਂ ਕਹਿੰਦਾ ਗੁਰ ਕੇ ਚਰਨ ਸਰੇਵਣੇ ਤੀਰਥ ਹਰ ਕਾ। ਮਾਲਕ ਦੇ ਚਰਨ ਹੁਣ ਸੁਣਾਂਗੇ, ਸਾਡੇ ਅੰਦਰ ਵੱਜਦੇ ਆ ਆਨੰਦ ਬਾਣੀ ਵਿੱਚ। ਕਦੇ ਬੀਂਡੇ ਦੀ ਆਵਾਜ਼ ਆ, ਕਦੇ ਬਾਂਸਰੀ ਆਵਾਜ਼ ਆ, ਕਦੇ ਤਬਲੇ ਦੀ ਆਵਾਜ਼ ਆ, ਕਦੇ ਘੁੰਗਰਾਂ ਦੀ ਆਵਾਜ਼ ਆ, ਕਦੇ ਘਣ ਦੀ ਆਵਾਜ਼। ਇਹ ਫਿਰ ਇਕੱਠੀਆਂ ਹੋ ਕੇ ਇੱਕ ਅਨਾਹਦ ਬਣ ਜਾਂਦਾ, ਇੱਕ ਰਸ ਹੋ ਜਾਂਦਾ ਸਭ। ਫਿਰ ਉਹਨੂੰ ਸੁਣ ਲੈਂਦਾ ਸੀ। ਕਰ ਹਰ ਕਰਮ ਸਰਬਣ ਹਰ ਕਥਾ, ਨਾਲੇ ਕਰਮ ਕਰਨਾ, ਕਰਮ ਨਾਲ ਜਿਹੜੇ ਆਪਣੇ ਅੰਦਰ ਫਿਰ ਆਨੰਦ ਸਭ ਚੱਲਦਾ, ਉਹਨੂੰ ਨਾਲ ਸੁਣਨਾ। ਹਰ ਨਾਮ ਕਹਿੰਦਾ ਹਰ ਦਰਗਾਹ ਨਾਨਕ ਉਜਲ ਮਥਾ, ਉਹ ਦਰਗਾਹ ਵੀ ਪ੍ਰਵਾਨ ਹੋ ਜਾਂਦਾ। ਵਡਭਾਗੀ ਤੇ ਜਨ ਜਗ ਮਾਹੇ, ਉਹ ਫਿਰ ਭਾਗਾਂ ਵਾਲਾ। ਹੁਣ ਤਾਂ ਹੀ ਕਹਿੰਦੇ ਆ ਭਾਗ ਠੜਿਆ ਸੰਤ ਮਾਰੇ ਜਿਨ ਕਰ ਤਨ ਹਰਨਾਮਾ, ਪ੍ਰਵਾਨ ਹੋ ਗਿਆ।
ਜੇ ਸਾਨੂੰ ਇਹ ਚੀਜ਼ ਦਾ ਪਤਾ ਲੱਗਿਆ, ਗੁਰਬਾਣੀ ਸਾਨੂੰ ਬਖਸ਼ ਕਰ ਰਹੀ ਆ, ਸਦਾ ਸਦਾ ਹਰ ਕੇ ਗੁਣ ਗਾਵੋ। ਤੁਰਦਾ ਫਿਰਦਾ ਬਹਿੰਦਾ ਉੱਠਦਾ ਉਹਨੂੰ ਯਾਦ ਰੱਖੋ। ਸਿਮਰ ਸਿਮਰ ਹਰ ਕਾਰਨ ਕਰਨਾ, ਸਾਰੇ ਕੰਮ ਵੀ ਕਰਨੇ ਆ, ਦੁਨਿਆਵੀ ਕਰਨੇ ਆ, ਰਾਸ਼ਨ ਸਰੀਰ ਨੂੰ ਖਾਣ ਦੀ ਖਾਤਰ, ਬੱਚੇ ਪਾਲਣੇ ਆ, ਨਾਲ ਕਰਮ ਕਰਨਾ, ਗ੍ਰਸਤ 'ਚ ਰਹਿਣਾ, ਗ੍ਰਸਤ ਵੱਡਾ ਹੀ ਸੰਤ ਆ। ਰਾਮ ਨਾਮ ਜੋ ਕਰੇ ਵਿਚਾਰ, ਜੋ ਮਾਲਕ ਦੇ ਨਾਮ ਦੀ ਆਵਾਜ਼ ਦੀ ਵਿਚਾਰ ਕਰਦੇ ਆ, ਉਹ ਤੁਹਾਡੇ ਅੰਦਰ ਨਾਮ ਆ, ਜਿਹਨੂੰ ਕਹਿੰਦਾ ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਹੈ, ਤੁਹਾਡੇ ਅੰਦਰ ਆ। ਜੇ ਉਹਨੂੰ ਸੁਣ ਲਿਆ ਫਿਰ ਤੁਸੀਂ ਅਮੀਰ ਆ। ਸੇ ਧਨਵੰਤ ਗਣੀ ਸੰਸਾਰ। ਜੇਕਰ ਦੁਨਿਆਵੀ ਫੌਜਾਂ ਵਾਲੇ ਰਾਜੇ ਮਹਾਰਾਜੇ ਉਹ ਅਮੀਰ ਨਹੀਂ ਹੁੰਦੇ ਹੈਗੇ। ਕਿਉਂ? ਲੱਖ ਮਣ ਸੋਨਾ, ਲੱਖ ਮਣ ਰੂਪਾ, ਲੱਖਾਂ ਮਣ ਸੋਨਾ ਹੋਵੇ, ਲੱਖਾਂ ਮਣ ਚਾਂਦੀ ਸੋਨਾ ਰੂਪਾ, ਪੈਸੇ ਹੋਣ, ਲੱਖ ਸਿਰ ਸਾਹਾਂ ਦੇ ਸਾਹ, ਲੱਖ ਲਸ਼ਕਰ, ਲੱਖ ਨੇਜੇ ਬਾਜੇ, ਲੱਖੀ ਕੋੜੀ ਪਾਏ, ਲੱਖਾਂ ਹੀ ਫੌਜਾਂ ਹੋਣ, ਲੱਖਾਂ ਨੇਜੇ ਬਾਜੇ ਵਾਲੇ ਹੋਣ, ਲੱਖ ਲਸ਼ਕਰ ਲੱਖ ਨੇਜੇ ਬਾਜੇ ਲੱਖੀ ਕੋੜੀ ਪਾਸ। ਕਹਿੰਦਾ ਜਿੱਥੇ ਸੈਰ ਲੰਘਣਾ ਅਗਨ ਪਾਣੀ ਅਸਗਾਹ, ਉਹ ਬਹੁਤ ਵੱਡਾ ਸਮੁੰਦਰ ਆ, ਉੱਥੇ ਨਾ ਬੇੜੀ ਨਾਲ ਤੁਰਨਾ ਨਹੀਂ ਹੈਗਾ, ਇੱਕ ਨਾਮ ਆ। ਜੇ ਹੁਣ ਤਾਂ ਨਾਮ ਨਾਲ ਯਾਰੀ ਪਾਈ ਹੋਊਗੀ, ਨਾਮ ਮਾਰਾ ਮਿੱਤਰ ਬਣਿਆ ਹੋਊਗਾ ਜਿਹੜਾ ਆਪਣੇ ਅੰਦਰ ਆ, ਫਿਰ ਉਹ ਨਹੀਂ ਘਟਾਉਣਾ। ਉਹਦੀ ਨਾਮ ਦੀ ਤੇ ਪਾਉਣ ਦੀ ਨਾਭੀ ਤੇ ਗੰਢ ਬੰਨੀ ਹੋਈ ਆ, ਤਾਂ ਹੀ ਨਾਭਿਆ ਨਾਭ ਪਵਨ ਗਰਾਸ ਸਮੇਂ ਉੱਥੇ ਬਹਿਣਾ ਦੋਸਰੇ ਆ, ਉਹਦੀਆਂ ਫਿਰ ਨਿਸ਼ਾਨੀਆਂ ਵਾ। ਫਿਰ ਉਹ ਗੁਰਮੁਖਾਂ ਨਾਲ ਸਾਂਝ ਕਰਨੀ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਨੇ ਸਾਂਝ ਕਰਾਈ ਆ, ਫਿਰ ਗਾਹਾਂ ਨਿਕਲ ਸਕਦਾ। ਫਿਰ ਨਿੱਕੇ ਨਿੱਕੇ ਜੁਗਤੀਆਂ ਚੱਲੀਆਂ ਗਾਹਾਂ। ਇਸੇ ਤਰ੍ਹਾਂ ਮਾਲਕ ਦੱਸਦੇ ਆ ਬਈ ਫਿਰ ਤੁਹਾਡਾ ਕਰਮ ਵਾਲੇ ਬਣ ਗਏ, ਫਿਰ ਤੁਸੀਂ ਅਮੀਰ ਬਣ ਗਏ। ਫਿਰ ਕਹਿੰਦੇ ਪੌਣ ਪਾਣੀ ਅਗਨੀ ਅਸਗਾਹ, ਬਈ ਪੌਣ ਪਾਣੀ ਅਗਨਾ ਐਡਾ ਦਰਿਆ ਕੋਈ ਅੰਤ ਨਹੀਂ। ਨਾਨਕ ਉੱਥੇ ਜਾਣਗੇ ਸਾਹ ਪਾਤਸ਼ਾਹ, ਉੱਥੇ ਪਤਾ ਲੱਗੂ ਤੇਰੇ ਪੈਸੇ ਦਾ ਦੁਨਿਆਵੀ ਦਾ। ਜਾਂ ਤੂੰ ਨਾਮ ਦੇ ਨਾਲ ਪਰੋਇਆ ਗਿਆ, ਫਿਰ ਉਹਨੇ ਨਾਮ ਨੇ ਕੱਢ ਕੇ ਲੈ ਜਾਣਾ, ਉਹ ਅਮੀਰ ਆ। ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਤਾਰੇ ਖੰਡ ਬ੍ਰਹਮੰਡ, ਸਾਰੇ ਉਹਦੇ ਵਿੱਚ ਪਰੋਏ ਆ। ਫਿਰ ਤਾਂ ਹੁਣ ਜ਼ੋਰ ਲਾਉਣ ਦੀ ਲੋੜ ਨਹੀਂ, ਆਪੇ ਹੀ ਮਾਲਕ ਲੈ ਜਾਂਦਾ। ਤਾਂ ਮਾਲਕ ਕਹਿੰਦੇ ਆ ਮਨ ਤਨ ਮੁਖ ਬੋਲੇ ਹਰ ਮੁਖ, ਨਿਸ਼ਾਨੀ ਹੁੰਦੀ ਆ ਖੁਸ਼ੀ, ਪਿਆਰ, ਭਾਵਨਾ, ਸਦਾ ਸਦਾ ਜਾਣੇ ਤੇ ਸੁਖੀ, ਸਦਾ ਲਈ ਸੁਖੀ ਹੁੰਦਾ। ਏਕੋ ਇੱਕ ਇੱਕ ਪਛਾਣੇ ਇਤ ਉਤ ਕੀ ਉਸ ਜਾਣੇ, ਉਹ ਜਾਣ ਲਿਆ ਵੀ ਸਾਰੇ ਰੱਬ ਦਾ ਰੂਪ ਆ। ਭੇਦ ਆ ਗਿਆ, ਪਤਾ ਲੱਗ ਗਿਆ ਮਾਲਕ ਦਾ ਰੂਪ। ਕਿਸੇ ਨਾਲ ਫਿਰ ਬੈਰ ਨਹੀਂ ਕਰਦਾ ਹੈਗਾ। ਨਾਮ ਸੰਗ ਜਿਸ ਕਾ ਮਨ ਮਨ, ਜਿਹਨੇ ਨਾਮ ਦੇ ਨਾਲ ਮਨ ਮੰਨ ਗਿਆ, ਅੰਦਰ ਜਿਹੜਾ ਆਪਣੇ ਅੰਦਰ ਆ ਨਾਮ ਪਰੋਏ ਹੈ ਆਪਾਂ।
ਪਤਾ ਲੱਗ ਗਿਆ, ਮਨ ਤਨ ਮੁਖ ਬੋਲੇ ਹਰ ਮੁਖੀ। ਤਾਂ ਹੀ ਕਹਿੰਦਾ ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੇ ਨਿਰੰਜਣ ਜਾਣਿਆ। ਮਾਲਕ ਨੂੰ ਜਾਣ ਲਿਆ ਇਹ ਮਾਲਕ ਆ। ਮਾਲਕ ਦਾ ਰੂਪ ਹੈ, ਉਹਦਾ ਉਹਦਾ ਰੰਗ ਰੂਪ ਨਹੀਂ ਹੈਗਾ। ਰੂਪ ਨਾ ਰੇਖ ਨਾ ਰੰਗ ਕੋ ਉਤਰੈ ਗੁਣ ਤੇ ਪ੍ਰਭਾਵਨਾ। ਉਹ ਕੀ ਆ? ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਜਿਹਨੇ ਨਾਮ ਦੀ ਪਹਿਚਾਣ ਲਈ, ਉਹ ਸਤਿਗੁਰ ਰੂਪ ਬਣ ਚੁੱਕਿਆ, ਖਾਲੀ ਖਲਾਸ ਸਤਿਗੁਰ। ਇਹਦਾ ਕੋਈ ਰੰਗ ਰੰਗ ਰੂਪ ਨਹੀਂ ਹੈਗਾ। ਫਿਰ ਤਾਂ ਆਪਾਂ ਪਤਾ ਲੱਗ ਗਿਆ ਮਾਲਕ ਨੇ ਕੰਮ ਕਰਤਾ, ਕਿਰਪਾ ਕਰਤੀ ਵੀ ਸਾਡਾ ਯਾਰ ਮਨ ਮੰਨ ਗਿਆ। ਫਿਰ ਕਹਿੰਦਾ ਗੁਰਪ੍ਰਸਾਦ ਆਪਣਾ ਆਪ ਸੂਝੇ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੇ। ਉਹਦੀ ਤ੍ਰਿਸ਼ਨਾ ਖਤਮ ਹੋ ਗਈ। ਜੋ ਅੱਜ ਦਾ ਵਿਸਾ ਆਪਣਾ ਬਹੁ ਨਾ ਤ੍ਰਿਸ਼ਨਾ ਲਾਗੇ ਆਏ, ਤ੍ਰਿਸ਼ਨਾ ਬੁਝ ਗਈ। ਸਾਧ ਸੰਗ ਹਰ ਹਰ ਜਸ ਕਹਿਤ, ਸੰਗ ਦੇ ਵਿੱਚ ਹਰੀ ਦਾ ਜਸ, ਸਭ ਰੋਗ ਤੇ ਉਹ ਹਰ ਜਨ ਰਹਿਤ, ਸਾਰੇ ਰੋਗਾਂ ਤੋਂ ਉੱਪਰ ਹੋ ਗਿਆ, ਜਨਮ ਮਰਨ ਤੋਂ ਉੱਪਰ ਹੋ ਗਿਆ। ਅਨਦਿਨ ਕੀਰਤਨ ਕੇਵਲ ਵਖਿਆਨ, ਦਿਨ ਤੇ ਰਾਤ ਉਹਦੀ ਆਵਾਜ਼ ਸੁਣਦਾ। ਗ੍ਰਸਤ ਮੈਂ ਸੋਈ ਨਿਰਵਾਣ, ਗ੍ਰਸਤੀ 'ਚ ਰਹਿ ਕੇ, ਯਾਨੀ ਗ੍ਰਸਤੀ ਮਤਲਬ ਉਹਦੇ ਚਰਨਾਂ 'ਚ ਬੈਠ ਕੇ। ਇੱਕ ਉੱਪਰ ਜੇ ਜਨ ਕੀ ਆਸਾ, ਤਿਸ ਕੀ ਕੱਟੀ ਜਮ ਕੀ ਫਾਂਸੀ। ਉਹਨਾਂ ਦੀ ਜਮਾਂ ਦੀ ਫਾਂਸੀ ਕੱਟ ਦਿੰਦਾ ਜਿਹੜੇ ਇੱਕ ਉੱਪਰ ਆਸ ਰੱਖਦੇ ਆ ਮਾਲਕ ਦੇ ਉੱਪਰ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੇ ਦੁੱਖ। ਫਿਰ ਦੁੱਖ ਨਹੀਂ ਲੱਗਦਾ। ਫਿਰ ਤਾਂ ਮਾਲਕ ਨੇ ਬਖਸ਼ ਕਰਤੀ, ਜਿਸ ਕੋ ਹਰ ਪ੍ਰਭ ਮਨ ਚਿੱਤ ਆਵੇ, ਜਿੰਨਾ ਚਿੱਤ ਵਿੱਚ ਮਾਲਕ ਵਸ ਗਿਆ। ਕਹਿੰਦਾ ਵਾਹਿਗੁਰੂ ਵਾਹਿਗੁਰੂ ਚਿੱਤ ਆਵੇ, ਸੋ ਸੰਤ ਸੇਲਾ ਨਹੀਂ ਡਰਦਾ, ਕਦੇ ਡੋਲਦਾ ਨਹੀਂ ਉਹ। ਜਿਸ ਪ੍ਰਭ ਆਪਣਾ ਕਿਰਪਾ ਕਰੇ, ਸੋ ਸੇਵਕ ਕੋ ਕਿਸ ਤੇ ਡਰੇ। ਉਹ ਕਿ ਡਰਦਾ ਨਹੀਂ ਹੈਗਾ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆ ਸਮਾਇਆ। ਆਪਣੇ ਕਾਰਜ ਵਿੱਚ ਆਪ, ਕਾਰਜ ਕੀ ਉਹਦਾ? ਨਾਮ ਦੇ ਵਿੱਚ ਸਮਾਉਣਾ। ਮਾਲਕ ਕਹਿੰਦੇ ਨਾ, ਨਾਦ ਸਮਾਇ ਲੋ ਰੇ ਸਤਿਗੁਰ ਭੇਟਣਾ। ਨਾਦ ਸਮਾਉਣਾ, ਇੱਥੇ ਕਹਿੰਦੇ ਨਾਦ ਛੱਡਣਾ, ਛੱਡਣਾ ਨਹੀਂ, ਉਹਦੇ ਵਿੱਚ ਸਮਾਉਣਾ ਵਾ। ਕਿਉਂ ਇਹ ਜਿਹੜਾ ਆਪਣੇ ਅੰਦਰ ਆ ਨਾਮ ਆ, ਗੁਪਤਾ ਨਾਮ ਵਰਤੇ ਵੀ ਕਲਯੁਗ ਘਟ ਘਟ ਭਰਪੂਰ ਜਿਹੜੇ ਆਪਣੇ ਅੰਦਰ ਆ, ਉਹਨੂੰ ਆਪਾਂ ਉਹਦੇ ਵਿੱਚ ਸਮਾਉਣਾ ਜਾ ਕੇ ਮਾਲਕ ਵਿੱਚ। ਮਨ ਤੋਂ ਜੋ ਸਰੋ ਆਪਣਾ ਮੂਲ ਪਹਿਚਾਣ, ਉਹ ਮੂਲ ਦੀ ਪਹਿਚਾਣ ਕਰਨੀ ਆ। ਜਦ ਇਹ ਚੀਜ਼ ਦਾ ਪਤਾ ਲੱਗ ਗਿਆ, ਫਿਰ ਆਪਾਂ ਨੂੰ ਮਾਲਕ ਪਤਾ ਲੱਗ ਗਿਆ ਵੀ ਇਹ ਸੇਲੇ ਬਣ ਗਏ। ਕਹਿੰਦੇ ਸੋ ਸੇਵਕ ਕੋ ਕਿਸ ਤੇ ਡਰੇ, ਡਰਦਾ ਨਹੀਂ। ਜੈਸਾ ਸਾ ਦੈਸ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਸੋਧਤ ਸੋਧਤ ਸੋਧ ਸੋਧ ਸੋਧਤ ਸੋਧ ਸਿਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ। ਉਹਨੇ ਤੱਤ ਨੂੰ ਬੁੱਝ ਲਿਆ, ਮੂਲ ਨੂੰ ਬੁੱਝ ਲਿਆ। ਜਬ ਦੇਖੋ ਤਬ ਸਭ ਕੁਛ ਮੂਲ, ਨਾਨਕ ਸੋ ਸੁਖ ਸੂਖਮ ਸੋਈ ਅਸਥੂਲ। ਕਹਿੰਦਾ ਉਹ ਸੂਖਮ ਹੈ, ਸਥੂਲ ਆ। ਸੂਖਮ ਨੇ ਦੇਖਦਾ ਨਹੀਂ ਹੈਗਾ, ਅਸਥੂਲ ਮੈਂ ਜਿਹੜਾ ਦਿੰਦੀ ਨਹੀਂ ਆਪਾਂ। ਨਹਿ ਕਿਸ ਜਨਮੇ ਨਹਿ ਕਿਸ ਮਰੇ, ਆਪਣਾ ਚਲਤ ਆਪ ਹੀ ਕਰੇ। ਆਪਦੇ ਜਿਹੜੇ ਕੌਤਕ ਉਹਦੇ ਆਪ ਦੇ।
ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆ ਧਾਰੀ ਸਭ ਸ੍ਰਿਸ਼ਟ। ਜਾਂ ਪਤਾ ਲੱਗ ਗਿਆ ਮਾਲਕ ਤੇ ਬਖਸ਼ ਕਰਦਾ, ਫਿਰ ਇਸ ਕਿਰਪਾ ਦੁਆਰਾ ਹੀ ਮਾਲਕ ਦੱਸਦੇ ਆ, ਉੱਥੇ ਕੋਈ ਧੀ ਪੁੱਤ ਨਹੀਂ ਕਿ ਇੱਕ ਮਾਲਕ ਨੇ ਕਰਨਾ। ਜਿੱਥੇ ਪੁੱਤਰ ਪੁੱਤ ਕਲੱਤਰ ਕੋਈ ਬੈਲੀ ਨਹੀਂ, ਤਿੱਥੇ ਹਰ ਹਰ ਨਾਮ ਛਡਾਇਆ। ਧੰਨ ਧੰਨ ਸਤਿਗੁਰ ਪੁਰਖ ਨਿਰੰਜਣ, ਜਿਤ ਮਿਲ ਹਰ ਨਾਮ ਧਿਆਈ। ਸਾਹਮਣੇ ਖਿਆਲ ਧਿਆਨ ਨੂੰ ਧਰ ਕੇ ਅਸੀਂ ਮਾਲਕ ਦੇ ਚਰਨਾਂ ਨਾਲ ਜੁੜਨਾ। ਕਿ ਤਾਂ ਕਹਿੰਦੇ, ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨ ਅਸਤਮਨ। ਜੇ ਗੁਰੂ ਦਾ ਸ਼ਬਦ ਮਨ ਵਿੱਚ ਵਸ ਗਿਆ, ਫਿਰ ਹਿਰਦੇ ਵਿੱਚ ਵਸ ਜਾਂਦਾ। ਤਾਂ ਹੀ ਮਾਲਕ ਕਹਿੰਦੇ ਆ, ਆਪੇ ਆਪ ਸਗਲ ਮੈਂ ਆਪ, ਅਨਕ ਜੁਗਤ ਰਚ ਥਾਪ ਥਾਪ। ਅਬਿਨਾਸੀ ਨਹੀਂ ਕਿਸ ਖੰਡ। ਕਹਿੰਦਾ ਇਹ ਨਹੀਂ ਹੈਗਾ ਵੀ ਮਾਲਕ ਸਾਰਿਆਂ ਵਿੱਚ ਆ। ਧਾਰਨ ਤਾਰ ਇਹੋ ਬ੍ਰਹਮੰਡ, ਜੋ ਬ੍ਰਹਮੰਡੇ ਸੋਈ ਪਿੰਡੀ, ਇੱਕੋ ਹੀ ਆ। ਅਸੀਂ ਆਪਣੇ ਆਪ ਨੂੰ ਪੈ ਜਾਣਾ, ਸਭ ਕੁਝ ਕਰਮੇ ਬਾਹਰ ਨੇ। ਲੱਖ ਪੇ ਪੁਰਖ ਪ੍ਰਤਾਪ, ਆਪ ਜਵਾਇ ਤਾਂ ਨਾਨਕ ਜਾ। ਜਾਂ ਤੁਰਦੇ ਫਿਰਦੇ ਅਸੀਂ ਬੜੇ ਪਿਆਰ ਨਾਲ ਨਾ, ਵਾਹ ਗੁਰੂ ਵਾਹ ਗੁਰੂ ਵਾਹ, ਨਾਲੇ ਕਰਮ ਨਾਲ ਯਾਦ, ਬੜੇ ਪਿਆਰ ਨਾਲ। ਫਿਰ ਅੰਤਰਗਤ, ਫਿਰ ਘਰੇ ਆ ਕੇ ਰੋਟੀ ਪਾਣੀ ਖਾ ਕੇ ਛਕ ਕੇ, ਫਿਰ ਥੋੜ੍ਹਾ ਜਿਹਾ ਸਿਮਰਨ ਕਰਕੇ ਇੱਕ ਦੋ ਮਿੰਟ ਚਾਰ ਮਿੰਟ ਜਾਂ ਵਿਚਾਰਾ ਰਹਿਤ ਹੋ ਕੇ ਫਿਰ ਸੁਣਨ ਵਿੱਚ ਧਿਆਨ ਲਾ ਕੇ ਪੈਣਾ, ਸੋ ਨੀਂਦ ਜਲਦੀ ਆ ਜਾਵੇ। ਜਿਨ ਪ੍ਰਭ ਜਾਤਾ ਸੋ ਸੋਭਾ ਬੰਤ ਸਗਲ ਸੰਸਾਰੇ ਉਧਰੇ ਸੰਸਾਰ ਉਧਰੇ ਤਿਨ ਮੰਤ। ਸੰਸਾਰ ਵਿੱਚੋਂ ਮੰਤਰ ਦੁਆਰਾ ਜਿਹੜਾ ਆਪਣੇ ਅੰਦਰ ਆ, ਜਿਹੜਾ ਮੂਲ ਮੰਤਰ ਹਰ ਨਾਮ ਰਸਾਇਣ ਕਹੋ ਨਾਨਕ ਪੂਰਾ ਪਾਇਆ, ਉਹ ਆਪਣੇ ਅੰਦਰ ਆ ਮਾਲਕ। ਅਸੀਂ ਮੂਲ ਮੰਤਰ ਬਾਹਰ ਲਈ ਜਾਂਦੇ ਹਾਂ, ਇੱਕ ਓਂਕਾਰ ਦੇ ਲੱਗੇ, ਮੂਲ ਮੰਤਰ ਸਾਡੇ ਅੰਦਰ ਆ। ਪ੍ਰਭ ਕੇ ਸੇਵਕ ਸਗਲ ਆਧਾਰਨ, ਉਹਦੇ ਨਾਲ ਉਧਰਦੇ ਆ। ਪ੍ਰਭ ਕੇ ਸੇਵਕ ਦੁੱਖ ਵਿਸਾਰਨ, ਆਪੇ ਮੇਲ ਲੈ ਕਿਰਪਾਲ, ਗੁਰ ਕਾ ਸਾਧ ਜਪ ਪਏ ਨਿਹਾਲ। ਉਨਕੀ ਸੇਵਾ ਸੋਈ ਲਾਗੇ, ਜਿਸ ਨੂੰ ਕਿਰਪਾ ਕਰੇ ਵਡਭਾਗ। ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ। ਨਾਮ ਜਾਪ ਤਾਂ ਪਾਵੇ ਵਿਸਰਾਮ, ਫਿਰ ਉਹ ਜਾ ਕੇ ਖਾਲੀ ਖਲਾ ਸੁੰਨ ਵਿੱਚ ਬਹਿੰਦੇ ਆ। ਕਹੋ ਨਾਨਕ ਨਿਹਚਲ ਘਰ ਪਾਇਆ, ਕਹੋ ਨਾਨਕ ਨਿਹਚਲ ਪਾਇਆ, ਉਹ ਕਦੇ ਨਹੀਂ ਲਾਇਆ। ਨਾਨਕ ਤਿਨ ਪੁਰਖ ਕੋ ਉੱਤਮ ਕਰ ਮਾਨੋ, ਉਹ ਪੁਰਖ ਉੱਤਮ ਹੋ ਗਿਆ, ਉਹ ਮਾਲਕ ਦਾ ਰੂਪ ਬਣ ਗਿਆ। ਜੋ ਕਿਛ ਕਰੇ ਸੋ ਪ੍ਰਭ ਕੇ ਰੰਗ, ਉਹ ਮਾਲਕ ਦੇ ਰੰਗਾਂ 'ਚ ਰੰਗਿਆ ਰਹਿੰਦਾ। ਸਦਾ ਸਦਾ ਵਸੇ ਹਰ ਸੰਗ। ਉਹਦਾ ਕੰਮ ਸਹਿ ਸੁਭਾਅ ਹੁੰਦਾ, ਸਹਿ ਸੁਭਾਅ ਹੋਵੇ ਸੋ ਹੋਏ, ਕਰਨੇ ਹਾਰੇ ਕਰਨੇ ਹਾਰ ਪਛਾਣੇ ਸੋਏ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦਟਾਨਾ। ਪਤਾ ਲੱਗ ਗਿਆ ਜਿਹੜਾ ਜਿਹਾ ਮਾਲਕ ਆ ਉਹ ਜਿਹਾ। ਜੈਦੇ ਉਪਜੇ ਤਿਸ ਮੈਂ ਸਮਾਏ, ਹੋਏ ਸੁਖ ਨਿਧਾਨ ਉਹਨੂੰ ਬਣਾਏ। ਸੁੱਖ ਹੀ ਸੁੱਖ, ਅੰਮ੍ਰਿਤ ਦੇ ਝੋਲੀਆਂ ਭਰਤੀਆਂ ਮਾਲਕ ਨੇ।
ਤਾਂ ਹੀ ਕਹਿੰਦਾ ਬਾਣਾ ਮਾਲਕ ਕਿਰਪਾ ਕਰਤੀ। ਆਪਸ ਕੋ ਆਪੇ ਦੀਨੋ ਮਾਨ, ਕਹਿੰਦਾ ਆਪਣੇ ਆਪ ਮਾਨ ਮਾਲਕ ਆਪ ਦਿੰਦਾ। ਨਾਨਕ ਪ੍ਰਭ ਜਨ ਕੋ ਇੱਕੋ ਜਾਨ, ਨਾਨਕ ਪ੍ਰਭ ਜਨ ਇੱਕੋ ਜਾਨ, ਸਾਰੇ ਇੱਕੋ ਗਏ। ਫਿਰ ਪਤਾ ਲੱਗ ਗਿਆ ਵੀ ਜਿਹੜਾ ਮਾਲਕ ਆ ਬੜਾ ਟੁੱਟੀ ਗੰਢਣ ਵਾਲਾ, ਟੁੱਟੀ ਗੰਢ ਹਾਰ ਗੋਪਾਲ ਸਰਬ ਜੀਆਂ ਕਾ ਆਪੇ ਪ੍ਰਤਾਪ, ਵੀ ਪ੍ਰਤਪਾਲ ਵੀ ਆਪੇ ਕਰਦਾ, ਸਾਰੇ ਕਲਾ 'ਚ ਆਪ ਆ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਨਨ ਹਾਰ, ਜਾਂ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਇਸ ਤਰ੍ਹਾਂ ਗੁਣ ਪਿਆਰਾ ਜੋ ਅੱਜ ਦਾ ਵਿਸ਼ਾ ਸੀ ਆਪਣਾ, ਮਾਲਕ ਬਖਸ਼ਾ ਕਿਰਪਾ ਕਰੇ, ਬਹੁ ਨ ਤ੍ਰਿਸ਼ਨਾ ਲਾਗੇ ਆਏ, ਮਾਲਕ ਨੇ ਬਖਸ਼ ਕੀਤੀ ਆ, ਨਾਮ ਦੀ ਦਾਤ ਬਖਸ਼ੀ ਆ। ਇਸ ਵੀਡੀਓ ਨੂੰ ਬੜੇ ਪਿਆਰ ਨਾਲ ਗਾਹਾਂ ਵੀ ਲਿੰਕ ਕਰੋ, ਹੋਰਾਂ ਵੰਡੋ। ਇਹਦਾ ਵੀ ਨੰਬਰ ਆ, ਜੇ ਨਾ ਪਤਾ ਲੱਗੇ YouTube 'ਤੇ ਚੜ੍ਹ ਜਾਣਾ ਨੇ, ਉਨਾਸੀ ਸੱਤ ਸੌ ਤੀਹ ਛੱਬੀ ਦੋ ਚੁਰਾਸੀ, ਉਨਾਸੀ ਸੱਤ ਸੌ ਤੀਹ ਛੱਬੀ ਦੋ ਚੁਰਾਸੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।